ਸਰ, ਕੀ ਮਾਮਲਾ ਜੀ?
ਮਾਮਲਾ ਇਸ ਤਰ੍ਹਾਂ ਜੀ, ਕੱਲ ਕਾਊਂਟਰ ਇੰਟੈਲੀਜੈਂਸ ਦੀ ਟੀਮ ਅ, ਸਰਦਾਰ ਬਲਵੀਰ ਸਿੰਘ ਡੀਐਸਪੀ ਸਾਹਿਬ ਆਪਣੀ ਇੱਕ ਪੁਲਿਸ ਪਾਰਟੀ ਦੇ ਨਾਲ ਅ, ਅੱਡਾ ਭਕਨਾ ਵਿਖੇ ਮੌਜੂਦ ਸੀ, ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਰਸਾਲ ਸਿੰਘ ਸਨ of Kulwant Singh, ਜੋ ਕਿ ਨੌਸ਼ਹਿਰਾ ਢਾਲਾ ਪਿੰਡ ਦਾ ਰਹਿਣ ਵਾਲਾ, ਉਹ ਆਪਣੇ ਦੋ ਹੋਰ ਸਾਥੀਆਂ ਦੇ ਨਾਲ ਹੈਰੋਇਨ ਦੀ ਇੱਕ ਵੱਡੀ ਖੇਪ ਜਿਹੜੀ ਆ ਉਹ ਸਪਲਾਈ ਕਰਨ ਲਈ ਅਟਾਰੀ ਦੇ ਲਾਗੇ ਬਾਗੜੀਆਂ ਮੋੜ ਤੇ ਖੜਾ। ਅਮ ਉਸ ਇਨਫੋਰਮੇਸ਼ਨ ਦੇ ਬਿਹਾਫ ਤੇ ਅ, ਸਰਦਾਰ ਬਲਬੀਰ ਸਿੰਘ ਡੀਐਸਪੀ ਸਾਹਿਬ ਨੇ ਉੱਥੇ ਫੌਰੀ ਪੁਲਿਸ ਪਾਰਟੀ ਨੂੰ ਲੈ ਕੇ ਅ, ਆਪਣਾ ਨਾਕਾ ਲਗਾਇਆ, ਅ, ਰੇਡ ਕੀਤਾ। ਉੱਥੋਂ ਜਿਹੜੇ ਆ ਤਿੰਨ ਵਿਅਕਤੀ, ਇੱਕ ਰਸਾਲ ਸਿੰਘ ਸਨ of Kulwant Singh ਅ, ਨੌਸ਼ਹਿਰਾ ਢਾਲਾ ਪਿੰਡ, ਇਹ ਇੱਕ ਜਸਕਰਨ ਸਿੰਘ ਤੇ ਅੰਮ੍ਰਿਤਪਾਲ ਸਿੰਘ, ਇੱਕ ਆਪਣੇ ਵਣੀਏ ਦਾ ਰਹਿਣ ਵਾਲਾ ਤੇ ਇੱਕ ਸ਼ੂਰਾ ਪਿੰਡ ਦਾ ਰਹਿਣ ਵਾਲਾ ਜੀ, ਇਹਨਾਂ ਨੂੰ ਗ੍ਰਿਫਤਾਰ ਕੀਤਾ।
ਤੇ।